ਆ ਗੁਰੂ ਨਾਨਕ ਸਾਹਿਬ ਬੈਠੇ ਸਜੇ ਹੱਥ ਕੌਣ ਬੈਠਾ ਹੈ ਗੁਰੂ ਅੰਗਦ ਦੇ ਇਹ ਜਦੋਂ ਮਹਾਰਾ ਨੇ ਗੱਦੀ ਦੇ ਦਿੱਤੀ ਉਦੋਂ ਦਾ ਜਗਰ ਬੜਾ ਜ਼ਰੂਰੀ ਤੁਹਾਡੇ ਲਈ ਆ ਗੁਰੂ ਨਾਨਕ ਸਾਹਿਬ ਬੈਠੇ ਸਜੇ ਹੱਥ ਗੁਰੂ ਅੰਗਦ ਸਾਹਿਬ ਪਤਾ ਨਹੀਂ ਬਾਬੇ ਨਾਨੇ ਦੀ ਕੀ ਮौज ਆਈ ਐਨੇ ਸਜਾਥ ਲਾ ਕੇ ਨਾ ਮਹਾਰਾਜ ਤੇ ਗੁਰੂ ਅੰਗਦ ਦੇਵ ਜੀ ਨੂੰ ਪਤਾ ਕੀ ਕਹਿੰਦੇ ਕਹਿੰਦੇ ਮੇਰੀ ਸੰਗਤ ਨੂੰ ਕਹਿ ਦੇਣਾ ਹਣ ਕੀ ਹੋਇਆ ਗੁਰੂ ਅੰਗਦ ਸਾਹਿਬ ਨੇ ਹੱਥ ਜੋੜੇ ਮਹਾਰਾਜ ਹੁਕਮ ਕਰੋ ਕੀ ਕਮਾ ਆ ਗੁਰੂ ਨਾਨਕ ਸਾਹਿਬ ਬੈਠੇ ਆ ਸਜੇ ਅੱਥ ਪਰ ਗੁਰੂ ਅੰਗਦ ਦੇਵ ਜੀ ਪਾਈ ਲੈਣਾ ਆਪਣਾ ਸੱਜਾ ਹੱਥ ਲਾ ਕੇ ਨਾ ਆਹ ਆਈ ਕਹਿੰਦੇ ਗੁਰੂ ਅੰਗਦ ਸਾਹਿਬ ਮੇਰੀ ਸੰਗਤ ਨੂੰ ਜਿੱਥੇ-ਜਿੱਥੇ ਦਿਮਾਨ ਲੱਗਣਗੇ ਕਹਿ ਦੇਣਾ ਉਹ ਕਹਿੰਦੇ ਜੀ ਹੁਕਮ ਕਰੋ ਕੀ ਕਹਾਂ ਆ ਸੁਣਨ ਲਈ ਗੱਲ ਗੁਰੂ ਨਾਨਕ ਸਾਹਿਬ ਕਹਿੰਦੇ ਆਣਾਲੇ ਸਮੇਂ ਜਿੱਥੇ-ਜਿੱਥੇ ਦਿਮਾਨ ਲੱਗਣਗੇ ਮੇਰੀ ਸੰਗਤ ਨੂੰ ਕਹਿ ਦੇਣਾ ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ ਹੁਣ ਤਕੜਾ ਜਗਾਰਾ ਦੇਣਾ ਸੁਣ ਕੇ ਵਾਹ ਬਾਈ ਦਾ ਬੱਚਾ ਨਾ ਅਜਾ ਲੈ ਜਾਣਾ ਪੁਰਨਾਣਕ ਸਾਹਿਬ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਆ ਕਹਿੰਦੇ ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ ਉਨੂੰ ਮੇਰੀ ਨੇੜਤਾ ਪ੍ਰਾਪਤ ਹੋਏਗੀ ਜੋ ਪਿਆਰ ਨਾਲ ਜਗਾਰ ਆਇਆ ਨੇੜਤਾ ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਜਪਜੀਤ ਸਾਹਿਬ ਪ੍ਰੇਮ ਨਾਲ ਪੜੇਗਾ ਉਹਦੇ ਮੈਂ ਨੇੜੇ ਹੋ ਕੇ ਵਰਤਾਂਗਾ ਉਹਦੇ ਮੈਂ ਨੇੜੇ ਹੋ ਜਾਣਾ ਤੁਸੀਂ ਕਹੋ ਗੁਰਗਵਾਲ ਸੇ ਕੋਲੋਂ ਦੇ ਨਹੀਂ ਕਹਿ ਰਹੇ ਇਸ ਕਰਕੇ ਇਤਿਹਾਸਕ ਗ੍ਰੰਥ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀਆਂ ਉਹ ਲਾਈਨਾਂ ਸੁਣ ਲੋ ਜਿਹਦੀ ਇਤਿਹਾਸ ਗੁਰਦੁਆਰੇ ਕਹਾਉਂਦੀ ਜਪਦੀ ਸੇਵਨ ਪ੍ਰੀਤ ਸੋ ਜਾਹੀ ਕਵਤਾ ਨਹੀਂ ਉਧਾਰਨਾ ਨਹੀਂ ਕਿ ਸ੍ਰੀ ਗੁਰਪ੍ਰਦਾਵ ਸੂਰਜ ਗ੍ਰੰਥ ਮਹਾਕਵੀ ਭਾਈ ਸੰਤੋਖ ਸਿੰਘ ਉਹਦੇ ਵਿੱਚ ਜ਼ਿਕਰ ਹੈ ਗੁਰੂ ਅੰਗਦ ਸਾਹਿਬ ਦੇ ਗੁਰੂ ਨਾਨਕ ਸਾਹਿਬ ਜਪਜੀ ਸੇਵਨ ਪ੍ਰੀਤ ਸੋ ਜਾਹੀ ਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਨੇ ਕਹਿੰਦੇ ਜਿਹੜਾ ਪ੍ਰੀਤ ਨਾਲ ਜਪਜੀ ਸਾਹਿਬ ਦਾ ਸਹਾਰਾ ਲਏਗਾ ਮਮ ਸਮੀਪ ਮਾਮ ਦਾ ਕੀ ਅਰਥ ਹੈ ਰਾਂਜੀ ਵਾਲਿਓ ਮਾਮ ਮੇਰੀ ਸਮੀਰ ਦਾ ਕੀ ਅਰਥ ਹੁੰਦਾ ਨੇੜੇ ਸਮੀਰ ਦਾ ਰਤ ਜਿਆਦਾ ਨੂੰ ਪਤਾ ਹੋਵੇਗਾ ਤੁਲੇ ਥੋੜੀ ਜਿਹੀ ਤਾਂ ਹਿੰਦੀ ਵੀ ਉਹ ਵੀ ਆਂਦੀ ਤੇ ਸਿੰਧੀ ਵੀ ਇਹ ਬਾਬਾ ਨਾਨਕ ਕਹਿ ਰਹੇ ਆ ਆ ਆ ਯਾ ਪ੍ਰਤੀ ਸੇਵਨ ਪ੍ਰੀਤ ਸੋ ਜਾਹੀ ਮਮ ਸੁਨੀਪ ਮੇਰੀ ਨੇੜਤਾ ਸੁਨੀਪ ਮੇਰੀ ਨੇ ਪ੍ਰਾਪਤ ਹੋਏ ਤਾਂ ਹੀ ਜਿਹੜਾ ਜਗਜੀਤ ਸਿੰਘ ਪ੍ਰੇਮ ਨਾਲ ਪੜੇਗਾ ਇਹਦਾ ਸਹਾਰਾ ਲਏਗਾ ਉਹਦੇ ਕੰਮ ਮੈਂ ਨੇੜੇ ਹੋ ਕੇ ਕਰਾਂਗਾ ਕਹਦੇ ਹੋ ਗੱਜ ਕੇ ਸਾਥ ਜਿਹੜੇ ਇਕੱਲਾ ਛੋਟੀਆਂ ਨਹੀਂ ਬਾਬੇ ਨੇ ਕੋਈ ਗੱਲ ਕਹੀ ਹੋਵੇ ਤਾਂ ਫੜ ਲਿਆ ਕਰੋ ਬਾਬੇ ਦੇ ਚਲ ਬਾਬਾ ਜੀ ਤੁਸੀਂ ਕਿਹਾ ਦੇਖੋ ਮੈਂ ਵੀ ਗ੍ਰਸਤੀ ਆ ਤੁਸੀਂ ਵੀ ਬਹੁਤੇ ਗ੍ਰਸਤੀ ਬੈਠੇ ਹੋ ਗ੍ਰਸਤੀ ਵਿੱਚ ਕੋਈ ਦੁੱਖ ਸੁੱਖ ਆਵੇ ਇਹ ਬਾਬੇ ਦਾ ਬਚਨ ਸਮਾਲੋ ਜਿਹੜਾ ਜਗਦੀਸ਼ ਸਾਹਿਬ ਵੱਲ ਧਿਆਨ ਕਰੇਗਾ ਉਹਦੇ ਮੈਂ ਨੇੜੇ ਹੋ ਕੇ ਬੈਠ ਆਖੋ ਸਾਧਨਾ ਆਂਦਾ ਜਰਾ ਦੀ ਟੈਨਸ਼ਨ ਆਵੇ ਇਹਦੇ ਬਾਅਦ ਸ਼ੁਰੂ ਕਰਦੇ ਆਂ ਪੁਰਨਾਣਕ ਵਰਤਨਾ ਸ਼ੁਰੂ ਕੰਮ ਜੈਜ ਹੋਵੇ ਪੰਜਾਇਜ ਨਾਲ ਆਡੇ ਪੰਜਾਬ ਵਿੱਚ ਇੱਕ ਲੱਕ ਹੈ ਪਤੋਕੇ بابا ਨਨ ਸਿੰਘ ਜੀ ਨੇ ਉੱਥੇ 10-15 ਦਿਨਾਂ ਦਾ ਸਮਾਂ ਦਿੱਤਾ ਪਤੋਕੇ ਵੇਚ ਆਲੀ ਪੂਰਨਵਾਸੀ ਰੋਈ ਰਾਤ万 ਸਜਦੇ ਸਭ ਤੋਂ ਉੱਤੇ ਮਹਾਰਾਜ ਦੇ ਪ੍ਰਕਾਸ਼ ਫਿਰ ਰਾਗੀ ਫਿਰ ਸੰਗਤ ਬਾਬਾ ਹੀ ਟੋਇਆ ਪੁੱਟ ਕੇ ਬੰਦੇ ਨੀਵੇਂ ਸੰਗਤ ਇੱਕ ਸੇਵਾਦਾਰ ਨੇ ਆ ਕੇ ਕਿਹਾ ਸਾਢੇ 9 ਵਜੇ 10 ਵਜੇ ਬਾਬਾ ਜੀ ਅੱਜ ਪੂਰ ਰਮਾਸ਼ੀ ਕਰਕੇ ਕੱਠ ਬੋਝਿਆ ਲੈ 25000 ਤੇ ਲੰਗਰ ਨਾ ਘਟ ਜੇ ਆ ਕੋ ਸਤਨ ਹਾਂ ਹਾਂ ਇਹ ਲੰਗਰ ਲੱਗਦਾ ਵੀ 5-7000 ਰੁਪਈਆ ਉਹ ਮੈਂ ਗਲ ਡਿਟੇਲ ਨਾ ਨਹੀਂ ਕਰਨੀ ਬਾਬਾ ਨਾਨ ਸਿੰਘ ਨੇ ਕਿਸੇ ਲਈ ਮੌਜ ਵਿੱਚ ਕਹਿਤਾ ਸੀ ਪੱਕਿਆ ਪਕਾਇਆ ਭੇਜੇਗਾ ਤੇ ਛਕਾਂਗੇ। ਭਰੋਸੇ ਤੇ ਕਹਿਤਾ। ਉਥੇ ਪਗਦਾ ਵੀ ਨਹੀਂ ਸੀ ਤੇ ਆਣਾ ਵੀ ਪੱਕਿਆ ਭਗਾਇਆ। ਤੇ 卢ਕ ਕੀ ਹੋਗੇ ਮਾੜੀ ਹੋ ਗਈ ਨਾ ਟੈਂਟ। ਇਹ ਸੰਗਤ ਲਈ 25000 ਬੰਦਾ ਲੰਗਰ ਪੰਜ-ਸੱਤ ਦਾ। ਪਾਪਾ ਜੀ ਬਾਬਾ ਨਾਨ ਸਿੰਘ ਨੇ ਉਸ ਵੇਲੇ ਕੀ ਕਿਹਾ ਇਹ ਸਿਰਫ ਗੱਲ ਸਮਝਿਓ। ਬਾਬਾ ਜੀ ਨੂੰ ਸੇਵਾਦਾਰ ਨੂੰ ਬੁਲਾਉਂਦੇ ਲੰਗਰ ਪਿਆ ਕਿੱਥੇ ਹੈ ਜੀ ਫਲਾਣੀ ਜਗ੍ਹਾ ਕਾਦੇ ਚ ਪਿਆ ਹੈ ਜੀ ਟੱਪਾਂ ਚ ਪਿਆ ਹੈ ਤੇ ਬਾਬਾ ਜੀ ਪਤਾ ਕੀ ਕਹਿੰਦੇ ਬਾਬਾ ਜੀ ਕਹਿੰਦੇ ਜਿੱਥੇ ਲੰਗਰ ਪਿਆ ਇੱਕ ਸਿੰਘ ਬਾ ਵਿਓ ਜਿਹੜਾ ਨਿਰੰਤਰ ਜਪਦੀ ਸਾਹਿਬ ਦਾ 파ੜ ਕਰੀ ਜਾਵੇ ਆਫਸਾਦਨ ਹਾਂ ਹਾਂ ਜਿੱਥੇ ਲੰਗਰ ਪਿਆ ਨਾ ਉਹਦੇ ਕੋਲ ਨਿਰੰਤਰ ਸਮੇਂ ਦਿਓ ਇੱਕ ਮੋਕਿਆ ਦੂਜਾ ਸ਼ੁਰੂ ਕਰੋ ਨਿਰੰਤਰ ਕਹਿੰਦੇ ਦੂਜਾ ਮੋਗਾ ਤੇ ਤੀਜਾ ਸ਼ੁਰੂ ਕਰਦੇ ਇੱਕ ਜਵਦੀ ਸਾਹਿਬ ਚਲਾ ਉਹ ਤੁਰਨ ਲੱਗਾ ਤੇ ਬਾਬਾ ਕਹਿੰਦੇ ਵਰਤਾਇਆ ਕੋਣ ਰਿਹਾ ਕਹਿੰਦੇ 15 ਮੁੰਡਿਆਂ ਦਾ ਜੱਫਾ ਕਿਸੇ ਇਲਾਕੇ ਦਾ ਉਹਨਾਂ ਦੀ ਡਿਊਟੀ ਵਰਤੌਣ ਦੀ ਇਹ ਗੱਲਾਂ ਸਮਝੋ ਬਾਬਾ ਨਾਨਸ ਸਿੰਘ ਕਹਿੰਦੇ ਜਿਹੜਾ ਜੱਫਾ ਵਰਤਾ ਰਿਹਾ ਨਾ 15 ਕ ਬੰਦੇ ਆਉਂਦਾ ਮੁੰਡਿਆਂ ਦਾ ਰਾਨੋ ਇੱਕ ਗੱਲ ਕਹਿ ਦਿਓ ਲੰਗਰ ਵਰਤਾਨ ਵੇਲੇ ਮੂੰਹ ਵਿੱਚ ਦੋ ਪੰਕਤੀਆਂ ਪੜੀ ਜਾਣ ਤੇ ਚਰਮੂਲਨਾ ਥੋੜੀ ਦਿਓ ਬੋਲੋ ਤੇ ਚਰਮੂਲਨਾ ਅੰਧਿਆਂ ਤੋਂ ਵੱਧ ਸਮਝ ਗਏ ਹੋਣੇ ਉੱਥੇ ਕੋਈ ਚੀਜ਼ ਥੋੜ ਨਹੀਂ ਸਕਦੀ ਜਿੱਥੇ ਤੇਰੀ ਕਿਰਪਾ ਹੋਵੇ ਆਪੋ ਸਤਿਨਾਮ ਗੁਰਵਾਣੀ ਦੀ ਪੰਕਤੀ ਹੈ ਤੇ ਚਰਮੂਲਨਾ ਘੋੜੀ ਦੋ ਜੇ ਜੇਰਾ ਆਪੇ ਕਿਰਪਾਲ ਸ਼ਬਦ ਘੋਟ ਬਾਬਾ ਨਾਨਕਾ ਖਾਏ ਖਰਚ ਬਾਬਾ ਜੀ ਕਹਿੰਦੇ ਉਹਨਾਂ ਨੂੰ ਕੋ ਨੰਗਰ ਵਰਤਾਂਦੇ ਦੋ ਪੰਗਤੀਆਂ ਦਾ ਜਾਪ ਮੋਤੇ ਰੱਖਦੇ ਇੱਕ ਟੱਪ ਤੋਂ ਕਪੜਾ ਲਾ ਕੇ ਇਹ ਨਹੀਂ ਵੇਖਣਾ ਚੀਜ਼ ਕਿੰਨੀ ਰਹਿ ਗਈ ਬਸ ਮਾੜਾ ਜਿਹਾ ਕਪੜਾ ਚੁੱਕਣਾ ਚੀਜ਼ ਬਾਲਟੀ ਪਾਣੀ ਵਰਤਾਈ ਜਾਣੀ ਵੇਖਣਾ ਨਹੀਂ ਕਿੰਨੀ ਤੀਜਾ ਇੱਕ ਨਿਰੰਤਰ ਜਬਜੀਤ ਸਾਹਿਬ ਚਲਾ ਦਿਓ ਇਹ ਗੱਲਾਂ ਕੋਈ ਮੈਂ ਨਹੀਂ ਕਹਿੰਦਾ ਫਲਾਣੀ ਸੰਗਰਦਾਨਾ ਜੁੜ ਜੋ ਵਿੱਚੋਂ ਤਤ ਲੋ ਤਤ ਇੱਕ ਸੰਗਤ ਜਿਆਦਾ ਆ ਗਈ ਹੈ ਤੇ ਲੰਗਰ ਦਾ ਧਾਰੇ ਵੀ ਥੋੜਾ ਨਾ ਜਾਏ ਲੋਕੀ ਕੀ ਕਹਿਣਗੇ ਭੁੱਖੇ ਆ ਗਏ ਮਿਲਿਆ ਨਹੀਂ ਸਾਰਾ ਘਰ ਆ ਲਿਆ ਜਪ ਜੀ ਰਾਤੀ 2 ਵਜੇ ਭੋਗ ਪਿਆ ਸੇਵਾਦਾਰ ਆਇਆ ਇਹਨੇ ਬਾਬਾ ਜੀ ਪਤਾ ਨਹੀਂ ਕੀ ਕਲਾ ਵਰਤੀ ਹੈ ਸਾਰੀ ਸੰਗਤ ਲੰਗਰ ਛੱਕ ਕੇ ਗਈ ਏ ਯਾਰ ਹਰਕ ਬੰਦੇ ਦਾ ਅਜੇ ਵੀ ਵੱਧ ਗਿਆ ਆਖੋ ਸਤਿਨਾਮ ਸਾਰੀ ਸੰਗਤ ਲੰਗਰ ਛੱਕ ਕੇ ਗਈ ਏ ਯਾਰ ਹਰਕ ਬੰਦੇ ਦਾ ਅਜੇ ਵੀ ਵੱਧ ਗਿਆ ਵੇਖੋ ਪਾਪਾ ਨਾਨਸੇ ਨੇ ਕੀ ਕਿਹਾ ਕੋ ਇੰਜ ਹੱਥ ਜੋੜ ਕੇ ਆਖਿਆ ਕਹਿੰਦੇ ਇਹ ਸਾਰੀ ਕਿਰਪਾ ਜਪਜੀ ਸਾਹਿਬ ਦੀ ਹੋਈ ਏ ਇਹ ਸਾਰੀ ਕਿਰਪਾ ਜਪਜੀ ਸਾਹਿਬ ਦਾ ਆਜ਼ਾ ਗੱਲ ਸੁਣਾਉਣ ਦਾ ਮਤਲਬ ਇਹ ਨਹੀਂ ਕਮ ਜੈ ਜੋ ਤੇਰੇ ਲੂ ਹੋਵੇ ਗ੍ਰਸਤੀ ਹੋਵੇ ਗੁਰੂ ਘਰ ਦਾ ਹੋਵੇ ਇਹ ਪਾਪੇ ਨਾਨਕ ਨੇ ਕਿਹਾ ਭਾਈ ਲੈਣਾ ਜੀ ਮੇਰੀ ਸੰਗਰ ਨੂੰ ਕਹਿ ਦੇਣਾ ਜਿਹੜਾ ਜਗਜੀਤ ਸਿੰਘ ਦਾ ਪ੍ਰੇਮ ਨਾਲ ਸਹਾਰਾ ਲਏਗਾ ਉਹਦੇ ਨਾਲ ਨੇੜੇ ਹੋ ਕੇ ਵਰਤਣਾ ਦਾ ਆਖੋ ਸਾਧਨਾ ਇਹੀ ਵਰਤਣਾ ਬਰਕਤ ਵਾ ਦੇਣੀ ਹੈ ਕੋਈ ਟੈਨਸ਼ਨ ਆ ਨਹੀਂ ਹੈਂਡ ਲੈ ਇੱਧਰ ਕਰ ਐਂਡ ਉੱਧਰ ਨਹੀਂ ਕਰਨਾ ਕਿਹੜਾ ਨਗ ਪਾਵਾਂ ਕੰਮ ਸਿੱਧਾ ਹੋ ਜਾਏ ਡੁੱਬ ਜਾਾਂਗੇ ਬਾਬਾ ਕਹਿੰਦਾ ਮੈਂ ਤੇਰੇ ਨੇੜੇ ਵਰਤਾਂਗਾ ਤੇ ਗੁਰਗਵਾਲ ਸਿੰਘ ਕਹਿੰਦੇ ਜਪਜੀ ਸੇਵਨ ਪ੍ਰੀਤ ਹੋ ਜਾਹੀ ਮਾਮ ਸਮੀਰ ਪ੍ਰਾਪਤ ਹੋਏ ਤਾਂ ਮੇਰੀ ਨੇੜਤਾ ਮਿਲ ਜੇਗੀ ਆਸ ਜਾਵੇ ਕਿ ਇੱਕ ਮਿੰਟ ਚ ਗੱਲ ਕਰਕੇ ਲੰਘ ਸਕਦਾ ਪਰ ਨਿਕਨੇ ਕੇ ਵੇਰਵੇ ਮੈਂ ਤਾਂ ਰੱਖ ਰਿਆਂ ਅੰਦਰ ਵਸਦੇ ਕਿਤੇ ਲੋੜ ਨਹੀਂ ਰਹੁਵਲ ਜਾਣਦੀ ਕਿਤੇ ਲੋੜ ਨਹੀਂ ਸਿਆਣੇਵਲ ਜਾਣਦੀ ਕਿਤੇ ਲੋੜ ਨਹੀਂ ਕੇਤੂਵਲ ਜਾਣਦੀ ਕਿਤੇ ਲੋੜ ਨਹੀਂ ਨਗਾਵਲ ਜਾਣਦੀ ਕਿਤੇ ਲੋੜ ਨਹੀਂ ਪੱਤਰੀਆਂਵਲ ਜਾਣਦੀ ਜਰਾ ਜੀ ਜਾਪੇ ਕੋਈ ਅਟੈਂਸ਼ਨ ਹੈ ਜਪਜੀ ਸਾਹਿਬ ਦਾ ਨੇਮ ਵਧਾ ਕੇ ਅਰਦਾਸ ਸ਼ੁਰੂ ਕਰ ਦਿਓ ਗੁਰੂ ਨਾਨਕ ਨੇੜੇ ਹੋ ਕੇ ਵਰਤਣਾ ਸ਼ੁਰੂ ਕਰ ਦਿਓ ਕਹਿ ਦਿਓ ਸਤਨਾਮ ਉਹ ਵਰਤ ਹੁਣ ਪਤਾ ਨਹੀਂ ਮੈਂ ਰਾਂਚੀ ਜੇ ਗੱਲ ਅਗੇ ਬੋਲੀ ਹੈ ਕਿ ਨਹੀਂ ਅਮਰ ਸਰ ਜਿਹੜਾ ਮੇਰਾ ਕਮਰਾ ਹੈ ਨਾ ਜੀ ਭਲਾਈ ਕੇਂਦਰ ਜਿੱਥੇ 2600 ਬੀਬੀਆਂ ਵਿਧਵਾ ਜਿਨ੍ਹਾਂ ਦੇ ਪਤੀ ਨਹੀਂ ਤੇ ਬੱਚੇ ਛੋਟੇ ਆ ਉਹ ਰਾਸ਼ਨ ਲੈਂਦੇ ਰਹਿੰਦੀ ਆਪਣੇ ਘਰਾਂ ਦਾਸ ਨਾਲ ਪੁੰਜੇ ਜਾਂਦਾ ਤੇ ਮੇਰੇ ਅਗੇ ਇਨੀ ਇੱਕ ਪੇਟੀ ਪਈ ਹੁੰਦੀ ਆਵਾਜ਼ ਜਿੰਨੀ ਇਨੀ ਇੱਕ ਪੇਟੀ ਮੈਂ ਬੈਠਾ ਹੋਇਆ ਤੇ ਕਮਰੇ ਚ ਆਇਆ ਇੱਕ ਸਿੰਘ ਉਹਨੇ ਨਾ ਕੱਪੜੇ ਵਿੱਚ ਪੰਜ ਇੱਟਾਂ ਬੰਨੀਆਂ ਹੋਈਆਂ ਉਹ ਮੇਰੇ ਪੇਟੀ ਦੇ ਉੱਤੇ ਜੋਰ ਨਾਲ ਰੱਖੇ ਨਾ ਇੱਟਾਂ ਨਾਲ ਮਠਿਆਈ ਦਾ ਡੱਬਾ ਰੱਖ ਕੇ ਇੰਜ ਕਹਿੰਦਾ ਕਹਿੰਦਾ ਅੱਜ ਸ਼ੁਕਰਵਾਰ ਹੈ ਜਾਨੀ ਐ ਤੁਸੀਂ ਬਾਹਰ ਚਲੇ ਜਾਣਾ ਐ ਮੈਂ ਪੰਜ ਇਟਾਂ ਲੈ ਕੇ ਆਇਆ ਐਤਵਾਰ ਮੈਂ ਨਹੀਂ ਰੱਖਣੀ ਐ ਅਰਦਾਸ ਕਰ ਦਿਓ ਮੈਂ ਐਤਵਾਰ ਨਹੀਂ ਰੱਖਦਾ ਕਿ ਤੇਰਾ ਭਲਾ ਹੋ ਜਾਏ ਇੱਕ ਸਾਹ ਜੀ ਸਾਰਾ ਕੋਈ ਕਹਿ ਗਿਆ ਮੈਂ ਕਦੀ ਇਟਾਂ ਲ ਵੇਖਾਂ ਕਦੀ ਉਹਦੇ ਆਲ ਵੇਖਾਂ ਹੱਥੇ ਚ ਚਾਹ ਵੀ ਫੜਿਆ ਹੋਇਆ ਇਟਾਂ ਤੇ ਵਾਈ ਗੁਰੂ ਵਾਈ ਗੁਰੂ ਲਿਖ ਦੇ ਹਰ ਕੰਮ ਦੀ ਮर्यादा ਵੇਖਣੀ ਤੇ ਮੈਂ ਕਦੀ ਇਟਾਂ ਲ ਵੇਖਾਂ ਕਦੀ ਮਠਿਆਈ ਦੇ ਡੱਬੇ ਆਲ ਵੇਖਾਂ ਕਦੀ ਚਾਹ ਆਲ ਵੇਖਾਂ ਕਦੀ ਉਹਦੇ ਆਲ ਵੇਖਾਂ ਸੁਣਿਓ ਗੱਲ ਨੂੰ ਗੱਲਾਂ ਨਹੀਂ ਗਿਏ ਨੀ ਪਰ ਸੁਣਿਓ ਸਾਹਿਬ ਨੇ ਕੀ ਕਿਹਾ ਮੈਂ ਕਿਹਾ ਜੀ ਮੈਨੂੰ ਹੁਕਮ ਕਰਦੇ ਹੋ ਤਾਂ ਮੈਂ ਚਾਕ ਲੈ ਕੇ ਵਾਹਿਗੁਰੂ ਲਿਖ ਦੇਣਾ ਹੁਕਮ ਕਰਦੇ ਹੋ ਮੈਂ ਅਰਦਾਸ ਕਰ ਦੇਣਾ ਪਰ ਜੇ ਤੁਸੀਂ ਮੰਨੋ ਕਹਿੰਦੇ ਕੀ ਮੈਂ ਕਿਹਾ ਨਹੀਂ ਹਫਤਾ ਲੇਟ ਰਹਣਾ 10 ਦਿਨ ਲੇਟ ਰਹਣਾ ਹਫਤਾ ਲੇਟ ਰੱਖ ਲੋ ਪਰ ਪਿਓ ਤੋਂ ਬਿਨਾ ਨਾ ਕਰੋ ਆਖੋ ਸਾਧ ਸੰਗਤ ਗੱਲਾਂ ਸਮਝਿਓ ਪਿਓ ਤੋਂ ਬਿਨਾ ਨਾ ਕਰੋ ਕਹਿੰਦੇ ਕੀ ਮਤਲਬ ਮੈਂ ਕਿਹਾ ਹਫਤਾ ਲੇਟ ਰੱਖ ਲੋ ਘਰ ਦੇ ਪੰਜ ਮੈਂਬਰ ਉਹ ਚਾਰ ਉਹ 6 ਉਹ ਉਹ ਹਫਤੇ ਵਿੱਚ 51 ਵਾਰ ਜਪਜੀ ਸਾਹਿਬ ਹਾਜ਼ਰੀ ਲਾ ਲਓ 101 ਲਾ ਲਓ 84 ਲਾ ਲਓ 70 ਲਾ ਲਓ ਉਹ ਜ ਲਾ ਹੁਣ ਹੁਣ ਨਹੀਂ ਰੱਖਣਾ ਉਹ ਕਰਕੇ ਮੈਨੂੰ ਬੈਠਾ ਬੈਠਾ ਕਹਿੰਦਾ ਜੀ ਉਹਦੇ ਨਾਲ ਕੀ ਹੋ ਜਾਏਗਾ ਇਹ ਗੱਲਾਂ ਸੁਣਿਓ ਸਚਾਈ ਬੋਲ ਰਿਹਾ ਮੈਨੂੰ ਕਹਿਣ ਲੱਗਾ ਜੀ ਉਹਦੇ ਨਾਲ ਕੀ ਹੋ ਜਾਏਗਾ ਨਾ ਗਿਆ ਭੋਲਿਆ ਐ ਤਰ੍ਹਾਂ ਨਹੀਂ ਰੱਖਦੇ ਇਹ ਕਰੋਂ ਵਰਤਣਗੇ ਇਹ ਜਿਹੜੇ ਕਰਮ ਹੈ ਨਾ ਇਹ ਵਰਤਣਗੇ ਇਹ ਕਰਮਾਂ 'ਚ ਲਿਖਿਆ ਹੈ ਨਾ ਕੌਂਡੀ ਨਾਲ ਲੜਾਈ ਹੋਣੀ ਮਕਾਨ ਬਣਨ ਤੇ ਹੋਗੀ। ਜੇ ਕਰਮਾਂ 'ਚ ਲਿਖਿਆ ਹੈ ਨਾ ਨਗਰ ਨਗਰ ਮਨਾਲ ਨਕਸ਼ੇ ਦੀ ਪ੍ਰੋਬਲਮ ਆਣੀ ਤੇ ਆਏਗੀ। ਜੇ ਕਰਮਾਂ 'ਚ ਲਿਖਿਆ ਹੈ ਨਾ ਕੋਈ ਹੋਰ ਗੱਲ ਤੇ ਹੋਊਗੀ। ਮੈਂ ਕਹਿੰਦਾ ਮੈਂ ਯਕੀਨ ਨਾਲ ਕਹਿੰਨਾ ਜੇ 101 ਜਾਂ 84 ਜਾਂ 52 ਜਵਦੀਤ ਸਿੰਘ ਕਰਕੇ ਹੁਣ ਨਹੀਂ ਰੱਖੋਗੇ ਤੇ ਤੇਰੇ ਪਲਾਟ ਵਿੱਚ ਨਹੀਂ ਰੱਖਣ ਦੇਲੇ। ਕੱਲੇ ਮਿਸਤਰੀ ਮਜ਼ਦੂਰ ਠੇਕੇਦਾਰ ਇੰਜੀਨੀਅਰ ਨਹੀਂ ਆਣਗੇ ਉਹ ਨਹੀਂ ਰੱਖਣ ਵੇਲੇ ਬਾਜਾਂ ਵਾਲੇ ਦੀਆਂ ਸ਼ੀਦੀ ਫੌਜਾਂ ਵੀ ਗੁਪਤ ਆਣਗੀਆਂ ਉੱਤੇ ਪਹੁੰਚਣਗੀਆਂ